ਹਾਂਜੀ ਮੈਮ, ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ, ਉਹਦੇ ਬਾਰੇ ਦੱਸ ਦਿਓ ਜਰਾ ਕਿ ਕਿਸ ਦੇਸ਼ ਨੂੰ ਲੈ ਕੇ ਅੱਜ ਸਾਰੇ ਇਕੱਠੇ ਹੋਏ?
ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਜਿਹੜੀ ਸਾਡੀ ਮੀਟਿੰਗ ਸੀਗੀ, ਨਸ਼ਾ ਮੁਕਤੀ ਮੋਰਚੇ ਦੀ ਜਿਹੜੀ ਟੀਮ ਨੂੰ ਅੱਗੇ ਅਸੀਂ ਕਿਵੇਂ ਸਾਰਿਆਂ ਨੇ ਇਕੱਠੇ ਮਿਲ ਕੇ ਕੰਮ ਕਰਨਾ, ਕਿਉਂਕਿ ਸਾਡੇ ਇੱਕ ਤਰੀਕ ਤੋਂ ਦੁਬਾਰਾ ਤੋਂ ਪ੍ਰੋਗਰਾਮ ਜਿਹੜੇ ਪਿੰਡਾਂ ਦੇ ਵਿੱਚ ਸ਼ੁਰੂ ਹੋਣ ਜਾ ਰਹੇ ਹੈ ਔਰ ਉਸ ਤੋਂ ਬਾਅਦ ਸਾਡੀ ਜਿਹੜੀ ਪਾਰਟੀ ਵੱਲੋਂ ਨਸ਼ਾ ਮੁਕਤੀ ਟੀਮ ਦੇ ਵਿੱਚ ਵਾਧਾ ਵੀ ਹੋਇਆ ਹੈ, ਅਸੈਂਬਲੀ ਵਾਈਸ ਕੋਆਰਡੀਨੇਟਰਸ ਨੂੰ ਵੀ ਨਿਯੁਕਤ ਕੀਤਾ ਗਿਆ ਹੈ ਔਰ ਬਹੁਤ ਛੇਤੀ ਪਾਰਟੀ ਪੇਜ ਦੇ ਉੱਤੇ ਉਹਨਾਂ ਦੀ ਜਿਹੜੀ ਲਿਸਟ ਆਊਗੀ ਔਰ ਪ੍ਰਧਾਨ ਵੀ ਬਣਾਏ ਗਏ ਨੇ ਜ਼ਿਲ੍ਹੇ ਪੱਧਰ ਦੇ ਔਰ ਵਾਈਸ ਡਿਸਟ੍ਰਿਕਟ ਵੀ ਬਣਾਏ ਗਏ ਨੇ। ਸੋ ਉਹ ਜਿਨ੍ਹਾਂ ਦੀ ਜਾਣਕਾਰੀ ਹਜੇ ਫਿਲਹਾਲ ਮੈਂ ਨਹੀਂ ਦੇ ਸਕਦੀ, because ਉਹ ਸਾਡੇ ਪਾਰਟੀ ਪੇਜ ਤੋਂ ਉਹਨਾਂ ਦੇ ਨਾਮ ਪੈਣਗੇ ਅਤੇ ਫਿਰ ਉਸ ਤੋਂ ਬਾਅਦ ਤੁਹਾਡੇ ਕੋਲ ਉਹ ਇਨਫੋਰਮੇਸ਼ਨ ਆ ਜਾਊਗੀ। ਸੋ ਇਹੀ ਹੈ ਕਿ ਸਾਡੀ ਨਸ਼ਾ ਮੁਕਤੀ ਟੀਮ ਜਿਹੜੀ ਹੈ ਅੱਗੇ ਅਸੈਂਬਲੀ ਲੈਵਲ ਤੱਕ ਕੰਮ ਕਰ ਰਹੀ ਸੀਗੀ, ਇਸ ਤੋਂ ਬਾਅਦ ਜਿਹੜਾ ਆ ਹੁਣ ਪਿੰਡਾਂ ਦੀਆਂ ਕਮੇਟੀਆਂ ਤੱਕ ਪਹੁੰਚੂਗੀ ਔਰ ਔਰ ਸਾਡੀਆਂ ਜਿਹੜੀਆਂ ਪਿੰਡਾਂ ਦੀਆਂ ਕਮੇਟੀਆਂ ਹੈ, ਉਹਨਾਂ ਦਾ ਇਹੀ ਕੰਮ ਹੋਊਗਾ ਕਿ ਨਸ਼ਾ ਤਸਕਰਾਂ ਦੇ ਛਾਪੇ ਮਰਵਾਉਣਾ ਔਰ ਜਿਹੜੇ ਸਾਡੇ ਪੇਸ਼ੈਂਟਸ ਨੇ ਉਹਨਾਂ ਨੂੰ ਹੋਸਪਿਟਲਾਂ ਦੇ ਵਿੱਚ ਦਾਖਲ ਕਰਵਾਉਣਾ।
ਮੈਮ, ਅ, ਲੋਕਾਂ ਤੋਂ ਕਿਸ ਤਰ੍ਹਾਂ ਦਾ ਜਿਹੜਾ ਸਹਿਯੋਗ ਮਿਲ ਰਿਹਾ ਹੈ? ਕਿਉਂਕਿ ਅ, ਯੁੱਧ ਨਸ਼ੇ ਵਿਰੁੱਧ ਦੇ ਤਹਿਤ ਪੁਲਿਸ ਵੀ ਆਪਣਾ ਵਧੀਆ ਕੰਮ ਕਰ ਰਹੀ ਹੈ, ਸਰਕਾਰ ਵੀ ਕਰ ਰਹੀ ਹੈ, ਪਰ ਲੋਕਾਂ ਨੂੰ ਕੀ ਅਪੀਲ ਹੈ ਕਿ ਲੋਕ ਕਿਸ ਤਰ੍ਹਾਂ ਤੁਹਾਡਾ ਸਾਥ?
ਵੇਖੋ ਜੀ, ਲੋਕ ਬਹੁਤ ਵਧੀਆ ਸਾਥ ਦੇ ਰਹੇ ਨੇ ਔਰ ਇਨਫੈਕਟ ਇਹ ਲੋਕ ਮੁਹਿੰਮ ਹੀ ਅਸੀਂ ਬਣਾ ਰਹੇ ਹਾਂ, ਕਿਉਂਕਿ ਨਸ਼ਾ ਜਿਹੜਾ ਹੈ ਉਹ ਸਾਂਝਾ ਮੁੱਦਾ ਹੈ ਔਰ ਸਾਰੇ ਕਿਤੇ ਸਾਂਝੇ ਮੁੱਦੇ ਦੇ ਉੱਤੇ ਗੱਲ ਹੋ ਰਹੀ ਹੈ। ਇਹ ਜਿਸ ਤਰੀਕੇ ਦੇ ਨਾਲ ਇੱਕ ਕਿਸਾਨੀ ਦਾ ਮੁੱਦਾ ਜਿਹੜਾ ਹੈ ਅਸੀਂ ਸਾਰੇ ਲੈ ਕੇ ਚੱਲਦੇ ਹਾਂ ਕਿ ਸਾਂਝਾ ਮੁੱਦਾ ਹੈ, ਝੰਡਾ ਡੰਡਾ ਲੈ ਕੇ ਅਸੀਂ ਆਪਣੇ ਇਨਸਾਫ ਦੇ ਵਾਸਤੇ ਚੱਲੇ ਸੀਗੇ, ਉਸੇ ਤਰੀਕੇ ਦੇ ਨਾਲ ਨਸ਼ਾ ਵੀ ਇੱਕ ਸਾਂਝਾ ਮੁੱਦਾ ਹੈ। ਸੋ ਨਸ਼ੇ ਵਾਸਤੇ ਵੀ ਸਾਡੇ ਨਸ਼ਾ ਮੁਕਤੀ ਮੋਰਚੇ ਦੇ ਜਿਹੜੇ ਝੰਡੇ ਡੰਡੇ ਹੈ, ਸਾਡੀ ਇਸ ਤਰੀਕੇ ਦੀ ਇੱਕ ਜਿਹੜੀ ਪੂਰੀ ਟੀਮ ਹੈ, ਪਿੰਡਾਂ ਤੱਕ ਸਾਡੀਆਂ ਇਕਾਈਆਂ ਬਣਨਗੀਆਂ, ਇੱਕ ਟੀਮ ਬਣੂਗੀ ਕਿ ਜਿਹੜੀ ਨਸ਼ੇ ਦੇ ਖਿਲਾਫ ਜਿਹੜੀ ਹੈ ਉਹ ਕੰਮ ਕਰੂਗੀ।
ਮੈਮ, ਅਗਰ ਗਰਾਊਂਡ ਲੈਵਲ ਦੀ ਗੱਲ ਕਰੀਏ ਕਿ ਕਈ ਐਸੇ ਲੋਕ ਨੇ ਜਿਹੜੇ ਨਸ਼ਾ ਕਰਦੇ ਨੇ ਜਿਹਦਾ ਜਿਨ੍ਹਾਂ ਬਾਰੇ ਆਇਡੈਂਟੀਫਾਈ ਨਹੀਂ ਹੋ ਪਾਇਆ, ਤਾਂ ਸਰਕਾਰ ਵੱਲੋਂ ਕੋਈ ਐਸਾ ਉਪਰਾਲਾ ਕੀਤਾ ਜਾਏਗਾ ਕਿ ਉਹਨੂੰ ਅ, ਗਲੀ ਮੁਹੱਲਿਆਂ ਦੇ ਵਿੱਚ ਜਾ ਕੇ ਉਹਨੂੰ ਆਇਡੈਂਟੀਫਾਈ ਕਰਕੇ ਤੇ ਉਹਨ- ਉਹਨਾਂ ਨੂੰ ਦਾਖਲ ਕਰਵਾਇਆ ਜਾਵੇ?
ਵੇਖੋ, ਜਦੋਂ ਪਿੰਡਾਂ ਦੇ ਵਿੱਚ ਛਾਪੇਮਾਰੀ ਹੋਊਗੀ, ਆਟੋਮੈਟਿਕਲੀ ਜਦੋਂ ਪਿੰਡਾਂ 'ਚ ਨਸ਼ਾ ਵਿਕਣਾ ਬੰਦ ਹੋ ਜਾਊਗਾ ਤਾਂ ਉਹ ਆਟੋਮੈਟਿਕਲੀ ਬਾਹਰ ਆ ਜਾਣਗੇ ਅਤੇ ਅਸੀਂ ਉਹਨਾਂ ਦਾ ਇਲਾਜ ਕਰਾਵਾਂਗੇ। ਕੱਲ੍ਹ ਵੀ ਅਸੀਂ ਗੁਰਦਾਸਪੁਰ ਵਿਜ਼ਿਟ ਕੀਤਾ ਹੈ, ਰੀਹੈਬਲੀਟੇਸ਼ਨ ਸੈਂਟਰਸ ਵਿਜ਼ਿਟ ਕੀਤੇ ਹੈ ਮੈਂ ਗੁਰਦਾਸਪੁਰ ਅਤੇ ਬਟਾਲੇ ਦੇ, ਔਰ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ। ਤੁਸੀਂ ਖੁਦ ਵੀ ਜਾ ਕੇ ਵਿਜ਼ਿਟ ਕਰੋਗੇ ਨਾ, ਹੁਣ ਮੈਂ ਅੰਮ੍ਰਿਤਸਰ ਦੀ ਇੱਕ ਦਿਨ ਸਾਡੀ ਸਾਰੀ ਟੀਮ ਨੇ ਵਿਜ਼ਿਟ ਕਰਨੀ ਹੈ ਜਾ ਕੇ ਸੈਂਟਰਸ, ਏਸੀ, ਗੱਦੇ, each and everything is so good ਕਿ ਮਤਲਬ ਮੈਂ ਇਹ ਸੋਚਦੀ ਹਾਂ ਵੀ ਅੱਜ ਤੱਕ ਦੀਆਂ ਸਰਕਾਰਾਂ ਨੇ ਅੱਜ ਤੱਕ ਇੰਨੀ ਪੇਨ ਲਈ ਨਹੀਂ ਸੀਗੀ, ਨਾ ਹੀ ਉਹਨਾਂ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ ਸੀਗਾ, ਨਾ ਹੀ ਉਹਨਾਂ ਨੇ ਨਸ਼ਾ ਮੁਕਤੀ ਮੋਰਚੇ ਦੀ ਜਿਸ ਤਰੀਕੇ ਨਾਲ ਆਪਾਂ ਟੀਮ ਦੀ ਮੀਟਿੰਗ ਕਰ ਰਹੇ ਹਾਂ, ਪਿੰਡਾਂ ਤੱਕ ਜਾਣ ਦੀ ਗੱਲ ਕਰ ਰਹੇ ਹਾਂ, ਹੋਸਪਿਟਲਸ, ਰੀਹੈਬਲੀਟੇਸ਼ਨਸ ਨੂੰ ਵਧੀਆ ਬਣਾਉਣ ਦੀ ਗੱਲ ਕਰ ਰਹੇ ਹਾਂ। ਤੁਸੀਂ ਸੋਚ ਦੇਖਿਆ ਹੋਣਾ ਪਿੱਛੇ ਵੀ ਡਾਕਟਰ ਬਲਬੀਰ ਸਾਡੇ ਹੈਲਥ ਮਿਨਿਸਟਰ ਆਏ ਸੀਗੇ ਔਰ ਇਨਫੈਕਟ ਉਹ ਪੂਰੇ ਪੰਜਾਬ ਦੇ ਵਿੱਚ ਜਿਹੜੇ ਹੈ ਰੀਹੈਬਲੀਟੇਸ਼ਨ ਸੈਂਟਰਸ ਨੂੰ ਲਗਾਤਾਰ ਵਿਜ਼ਿਟ ਕਰ ਰਹੇ ਨੇ। ਇੰਨੀ ਰਿਸਪੋਂਸੀਬਿਲਟੀ ਦੇ ਨਾਲ ਅੱਜ ਤੱਕ ਕਿਸੇ ਵੀ ਸਰਕਾਰ ਦੇ ਹੈਲਥ ਮਿਨਿਸਟਰ ਨੇ ਇੰਨੀ ਸਿਰਦਰਦੀ ਲਈ ਹੈ ਜਿੰਨੀ ਡਾਕਟਰ ਬਲਬੀਰ ਨੇ ਲਈ ਹੈ। ਔਰ ਇਹ ਐਕਚੁਅਲ ਦੇ ਵਿੱਚ ਆਮ ਆਦਮੀ ਪਾਰਟੀ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਹੈ, ਸਾਡੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੇ ਇਹ ਪ੍ਰਣ ਲਿਆ ਹੈ ਕਿ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ ਹੈ, ਪੰਜਾਬ ਨੂੰ ਅਸੀਂ ਨਸ਼ਾ ਮੁਕਤ ਪੰਜਾਬ ਬਣਾਉਣਾ। ਇਹ ਕਹਿਣ ਦੀਆਂ ਗੱਲਾਂ ਨਹੀਂ, ਅਸੀਂ ਕਰਕੇ ਵੀ ਵਿਖਾ ਰਹੇ ਹਾਂ ਔਰ ਤੁਸੀਂ ਦੇਖ ਵੀ ਰਹੇ ਹੋ ਸਾਰੇ ਜਾਣੇ। ਅੱਜ ਵੀ ਤੁਸੀਂ ਮੀਟਿੰਗ 'ਚ ਦੇਖੀ ਹੈ, ਉਸ ਤੋਂ ਪਹਿਲਾਂ ਵੀ ਤੁਸੀਂ ਸਾਡੀਆਂ ਮੀਟਿੰਗਸ ਦੇ ਵਿੱਚ ਆਉਂਦੇ ਹੋ, ਹਮੇਸ਼ਾ ਤੁਸੀਂ ਦੇਖਦੇ ਹੋ, ਸਾਡੀਆਂ ਡਿਸਕਸ਼ਨ ਵੇਖਦੇ ਹੋ ਕਿ ਅਸੀਂ ਕਿੰਨੀ ਡੀਪਲੀ ਪਿੰਡਾਂ ਤੱਕ ਦੀ ਗੱਲ ਕਰ ਰਹੇ ਹਾਂ। ਸਾਡੇ ਦਿਲ ਦੇ ਵਿੱਚ ਕੰਸਰਨ ਹੈ, ਕਿਉਂਕਿ ਅਸੀਂ ਜਦੋਂ ਪਿੰਡਾਂ 'ਚ ਜਾਂਦੇ ਹਾਂ, ਸਾਡੇ ਕੋਲ ਰੋਂਦੀਆਂ ਮਾਵਾਂ ਨਹੀਂ ਦੇਖੀਆਂ ਜਾਂਦੀਆਂ। ਔਰ ਮੈਨੂੰ ਇਹ ਲੱਗਦਾ ਹੈ ਕਿ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਹਾਂ ਔਰ ਅਸੀਂ ਛਬੀਲ ਲਾਉਂਦੇ ਹਾਂ ਜਾਂ ਲੰਗਰ 'ਚ ਸੇਵਾ ਕਰਦੇ ਹਾਂ, ਇਸ ਤੋਂ ਉੱਤੇ ਦੀ ਕੋਈ ਸੇਵਾ ਹੀ ਨਹੀਂ ਹੈਗੀ ਜਦੋਂ ਆਪਾਂ ਕਿਸੇ ਦੇ ਘਰ ਨੂੰ ਉਜੜਨ ਤੋਂ ਬਚਾ ਲਈਏ, ਕਿਸੇ ਮਾਂ ਦੇ ਪੁੱਤ ਨੂੰ ਬਚਾ ਲਈਏ। ਮੈਂ ਤਾਂ ਕੱਲ੍ਹ ਜਦੋਂ ਅਸੀਂ ਬਟਾਲਾ ਗੁਰਦਾਸਪੁਰ ਡੀ ਐਡਿਕਸ਼ਨ ਸੈਂਟਰ 'ਚ ਗਏ ਸੀਗੇ, ਮੈਂ ਆਪਣੀ ਸਾਰੀ ਟੀਮ ਨੂੰ ਇਹੀ ਗੱਲ ਕਹੀ ਹੈ, ਮੈਂ ਕਿਹਾ ਤੁਸੀਂ ਆਪਣੇ ਰਿਸ਼ਤੇਦਾਰ ਨੂੰ ਵੀ ਤਾਂ ਮਿਲਣ ਜਾਂਦੇ ਹੋ ਨਾ, ਕਦੀ ਇਹ ਸੋਚ ਲਿਆ ਕਰੋ ਵੀ ਇਹ ਵੀ ਸਾਡੇ ਰਿਸ਼ਤੇਦਾਰ ਹੈ, ਇਹਨਾਂ ਨੂੰ ਵਿਚਾਰਿਆਂ ਨੂੰ ਕਦੀ ਕੋਈ ਨਹੀਂ ਮਿਲਣ ਵਾਸਤੇ ਆਉਂਦਾ, ਤੁਸੀਂ ਚੱਲ ਜਿਆ ਕਰੋ। ਕਈ ਵਾਰ ਕੀ ਹੁੰਦਾ ਵੀ ਤੁਸੀਂ ਆਪਣੇ ਬੱਚੇ ਦਾ ਬਰਥਡੇ ਸੈਲੀਬ੍ਰੇਟ ਕਰਨਾ, ਤੁਸੀਂ ਕੇਕ ਉਹਨਾਂ ਦੇ ਨਾਲ ਜਾ ਕੇ ਕੱਟ ਲਿਆ, ਉਹਨਾਂ ਨੂੰ ਵੀ ਜਿਨ੍ਹਾਂ ਦੇ ਦਿਮਾਗ, ਵੇਖੋ ਨਸ਼ਾ ਇੱਕ ਸਾਈਕੋਲੋਜੀਕਲੀ ਬ੍ਰੇਨ ਦੀ ਬਿਮਾਰੀ ਹੈ, ਜਦੋਂ ਤੁਸੀਂ ਉਹਨਾਂ ਨੂੰ ਖੁਸ਼ੀ ਦਿਓਗੇ ਨਾ, ਉਹਨਾਂ ਦੇ ਕੋਲ ਜਾਓਗੇ, ਉਹਨਾਂ ਤੋਂ ਨਫ਼ਰਤ ਨਹੀਂ ਕਰੋਗੇ, ਤਾਂ ਆਟੋਮੈਟਿਕਲੀ ਉਹਨਾਂ ਦਾ ਵੀ ਜਿਊਣ ਦਾ ਜੀਅ ਕਰੂਗਾ। ਔਰ ਮੈਨੂੰ ਲੱਗਦਾ ਵੀ ਇਹੋ ਜਿਹੇ ਨੇਕ ਕੰਮਾਂ ਨੂੰ ਭਗਤੀ ਹੀ ਕਹੀ ਜਾ ਸਕਦੀ ਹੈ। ਇਹ ਇੱਕ ਚੰਗਾ ਕਾਰਜ ਅਤੇ ਚੰਗਾ ਕਰਮ ਹੈ ਔਰ ਗੁਰੂ ਸਾਹਿਬ ਇਹੀ ਕਹਿੰਦੇ ਆ ਕਿ ਸਾਨੂੰ ਇਹੋ ਜਿਹੇ ਕੰਮ ਹੀ ਕਰਨੇ ਚਾਹੀਦੇ ਹੈ। ਸੋ ਅਸੀਂ ਬਹੁਤ ਛੇਤੀ, ਸਾਡੀ ਟੀਮ, ਦੀਕਸ਼ਿਤ ਧਵਨ ਜੀ ਮੇਰੇ ਨਾਲ ਨੇ, ਕੁਲਦੀਪ ਮੱਤੇਵਾਲ ਜੀ ਨੇ, ਹੁਸਨਪ੍ਰੀਤ ਜੀ ਨੇ, ਅਸੀਂ ਸਾਰੇ ਜਾਣੇ, ਜਿੰਨੀ ਸਾਡੀ ਡਿਸਟ੍ਰਿਕਟ ਦੀ ਟੀਮ ਹੈ, ਸਾਡੇ ਨਾਲ ਹਨੀ ਜੀ ਨੇ, ਸਾਡੇ ਨਾਲ ਯੁਵਰਾਜ ਸਿੰਘ ਜੀ ਨੇ, ਅਸੀਂ ਸਾਰੇ ਜਾਣੇ, ਇਨਫੈਕਟ ਮੈਂ ਆਪਣੇ ਸਾਰੇ ਅਸੈਂਬਲੀ ਕੋਆਰਡੀਨੇਟਰਸ ਨੂੰ ਵੀ, ਸ਼ਹਿਰ ਦਿਆਂ ਨੂੰ ਵੀ ਅਤੇ ਦਿਹਾਤੀ ਵਾਈਜ਼ ਸਾਰਿਆਂ ਨੂੰ ਇਨਵਾਈਟ ਕਰੂੰਗੀ, ਸੋ that ਕਿ ਅਸੀਂ ਸਾਰੇ ਜਾਣੇ ਡੀ ਐਡਿਕਸ਼ਨ ਰੀਹੈਬਲੀਟੇਸ਼ਨ ਸੈਂਟਰ ਨੂੰ ਵਿਜ਼ਿਟ ਕਰੀਏ, ਉੱਥੇ ਜਿਹੜੀਆਂ ਵੀ ਉਹਨਾਂ ਦੀਆਂ ਜ਼ਰੂਰਤਾਂ ਨੇ ਉਹਨਾਂ ਦੇ ਨਾਲ ਟਾਈਮ ਸਪੈਂਡ ਕਰੀਏ ਔਰ ਮੇਕ ਸ਼ੋਰ ਕਰਾਂ ਵੀ ਇਹ ਸਾਰੇ ਆਪਣਾ ਟਾਈਮ ਕੱਢ ਕੇ ਜ਼ਰੂਰ ਉੱਥੇ ਜਾਇਆ ਕਰਨ। ਕੱਲ੍ਹ ਅਸੀਂ ਉੱਥੇ ਗਏ ਸੀਗੇ, ਉਹਨਾਂ ਦੀ ਵਾਲੀਬਾਲ ਦੀ ਮੰਗ ਸੀਗੀ ਅਤੇ ਅਸੀਂ ਉਹਨਾਂ ਨੂੰ ਇਹ ਗੱਲ ਮੇਕ ਸ਼ੋਰ, ਮੈਂ ਉੱਥੇ ਆਪਣੇ ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਨੂੰ ਅਰਸ਼ ਨੂੰ ਕਿਹਾ ਵੀ ਤੁਸੀਂ ਇੱਥੇ ਵਾਲੀਬਾਲ ਜਿਹੜਾ ਆ ਜ਼ਰੂਰ ਇਹਨਾਂ ਨੂੰ ਮੁਹੱਈਆ ਕਰਾਇਓ। ਛੋਟੀਆਂ ਛੋਟੀਆਂ ਮੰਗਾਂ ਹੁੰਦੀਆਂ ਉਹਨਾਂ ਦੀਆਂ ਗੇਮਸ ਦੀਆਂ। ਔਰ ਮੈਨੂੰ ਇਹ ਲੱਗਦਾ ਵੀ ਜਿਹੜੇ ਸੈਂਟਰਸ ਦੇ ਵਿੱਚ, ਰੀਹੈਬਲੀਟੇਸ਼ਨ ਸੈਂਟਰਸ ਦੇ ਵਿੱਚ ਜਿਹੜੇ ਪੇਸ਼ੈਂਟਸ ਹੁੰਦੇ ਨੇ, ਉਹਨਾਂ ਨੂੰ ਸੰਗਲ ਨਹੀਂ ਪਾਉਣੇ ਚਾਹੀਦੇ। ਉਹਨਾਂ ਨੂੰ ਮਤਲਬ ਜਿਹੜੇ ਜਿਹੜੇ ਤੁਸੀਂ ਡੀਟੋਕਸ ਕਰ ਰਹੇ ਹੋ ਵੱਖਰੀ ਗੱਲ ਹੈ, ਬਟ ਜਦੋਂ ਤੁਸੀਂ ਰੀਹੈਬਲੀਟੇਸ਼ਨ 'ਚ ਜਾਂਦੇ ਹੋ ਉੱਥੇ ਸੰਗਲ ਨਹੀਂ ਹੋਣੇ ਚਾਹੀਦੇ, ਉਹ ਉਹਨਾਂ ਨੂੰ ਥੋੜ੍ਹਾ ਆਜ਼ਾਦ ਕਰਨਾ ਚਾਹੀਦਾ ਸੋ that ਉਹ ਫੀਲ ਕਰਨ ਕਿ ਹਾਂ ਮੈਂ ਰੀਹੈਬ ਦੇ ਵਿੱਚ ਹਾਂ, ਹੁਣ ਮੈਂ ਠੀਕ ਹੋਣ ਦੇ ਪ੍ਰੋਸੈਸ 'ਚ ਹਾਂ, ਮੈਂ ਗੇਮ ਖੇਡਾਂ, ਮੈਂ ਕੰਪਿਊਟਰ ਸਿੱਖਾਂ। ਮਤਲਬ ਬਹੁਤ ਸਾਰੇ ਉੱਥੇ ਐਕਟੀਵਿਟੀਜ਼ ਵੀ ਹੈ ਜਿਹੜੀਆਂ ਉਹਨਾਂ ਨੂੰ ਕਰਨੀਆਂ ਚਾਹੀਦੀਆਂ ਔਰ ਮੈਨੂੰ ਲੱਗਦਾ ਸਾਡੇ ਸਮਾਜ ਨੂੰ ਉਹਨਾਂ ਨੂੰ ਬਾਹਰ ਉਸ ਕੋਹੜ 'ਚੋਂ ਬਾਹਰ ਕੱਢਣ ਵਾਸਤੇ ਸਾਥ ਦੇਣ ਦੀ ਲੋੜ ਹੈ।
ਮੈਮ, ਲਾਸਟ, ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਹੈ?
ਵੇਖੋ ਜੀ, ਨਸ਼ਾ ਤਸਕਰਾਂ ਨੂੰ ਇਹੀ ਚੇਤਾਵਨੀ ਹੈ ਕਿ ਅਸੀਂ ਪਿੰਡਾਂ ਦੇ ਵਿੱਚ ਤੇ ਰਹਿਣ ਨਹੀਂ ਦੇਣੇ, ਠੀਕ ਹੈ? ਔਰ ਜਿਹੜੇ ਜ਼ਮਾਨਤ ਦਿੰਦੇ ਆ, ਉਹਨਾਂ ਨੂੰ ਅਸੀਂ ਉਹਨਾਂ ਦੀ ਹੈ ਵੀ ਜਿਹੜੇ ਚਿਹਰੇ ਹੈ, ਉਹ ਵੀ ਆਪਾਂ ਸਾਰਿਆਂ ਦੇ ਸਾਹਮਣੇ ਲੈ ਕੇ ਆਉਣੇ ਆ, ਤਾਂ ਕਿ ਸਾਡੀ ਸੰਗਤ ਨੂੰ, ਸਾਡੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਜਿਹੜੇ ਸਾਡੇ ਬੱਚਿਆਂ ਨੂੰ ਮੂੰਹ ਦੇ ਵਿੱਚ ਜ਼ਹਿਰ ਪਾਉਂਦੇ ਨੇ, ਉਹਨਾਂ ਨੂੰ ਜ਼ਮਾਨਤਾਂ ਦੇਣ ਵਾਲੇ ਇਹ ਲੋਕੀ ਨੇ। ਸੋ ਅਸੀਂ ਉਹਨਾਂ ਦੇ ਨਾਮ ਜਿਹੜੇ ਆ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸ ਕਰਵਾਇਆ ਕਰਾਂਗੇ ਵੀ ਇਸ ਬੰਦੇ ਨੇ ਜ਼ਮਾਨਤ ਦਿੱਤੀ ਹੈ, ਇਸ ਪਰਿਵਾਰ ਦੇ ਨਾਲ ਪਿੰਡ ਵਾਲਿਆਂ ਨੂੰ ਬਾਈਕਾਟ ਕਰਨਾ ਚਾਹੀਦਾ ਹੈ, ਠੀਕ ਹੈ ਨਾ? ਜਦੋਂ ਉਹ ਸੋਸ਼ਲੀ ਬੰਦਾ ਬਾਈਕਾਟ ਹੋਊਗਾ, ਆਟੋਮੈਟਿਕਲੀ ਉਹ ਇਹੋ ਜਿਹੇ ਕੰਮ ਕਰਨਾ ਬੰਦ ਕਰ ਦੂਗਾ। ਉਸ ਤੋਂ ਇਲਾਵਾ ਜਿਹਦੀ ਜ਼ਮਾਨਤ ਉਹਨੇ ਦਿੱਤੀ ਹੋਊਗੀ, ਉਹਦੀ ਪ੍ਰੋਪਰਟੀ ਤੇ ਸੀਜ਼ ਹੁੰਦੀ ਹੈ। ਜਦੋਂ ਦੁਬਾਰਾ ਆ ਕੇ ਉਹ ਫਿਰ ਨਸ਼ਾ ਵੇਚਣਾ ਸ਼ੁਰੂ ਕਰਦਾ ਤੇ ਆਟੋਮੈਟਿਕਲੀ ਉਹਦੀ ਪ੍ਰੋਪਰਟੀ ਵੀ ਜਿਹੜੀ ਹੈ ਉਹ ਗਵਰਨਮੈਂਟ ਵੱਲੋਂ ਸੀਜ਼ ਕੀਤੀ ਜਾਊਗੀ। Thank you.
Property बेचने और खरीदने के लिए संपर्क करें फेयर डील प्रॉपर्टीज।